ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈਗੀ ਆ? ਕਿਹਾ ਜਾ ਰਿਹਾ ਹੈ ਕਿ ਬਾਰਿਸ਼ ਦੀ ਜਿਹੜੀ ਸੰਭਾਵਨਾ?
ਅ, ਹਾਂਜੀ, ਟੈਂਪਰੇਚਰਸ ਦੇ ਵਿੱਚ ਕੁਝ ਚੇਂਜ ਦੇਖਣ ਨੂੰ ਮਿਲੀ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਹੋ ਗਏ ਸੀ, ਪੰਤਾਲੀ ਡਿਗਰੀ ਤੱਕ ਸਾਡੇ ਕੋਲ ਟੈਂਪਰੇਚਰ ਪਹੁੰਚ ਗਿਆ ਸੀਗਾ, ਪੰਤਾਲੀ ਛਿਆਲੀ ਡਿਗਰੀ ਤੱਕ ਵੀ ਈਵਨ ਰਿਕਾਰਡ ਹੋ ਰਿਹਾ ਸੀ ਲੁਧਿਆਣੇ, ਅ, ਜਿਹਦੇ ਨਾਲ ਕਿ ਐਟਮੋਸਫੇਰਿਕ ਪ੍ਰੈਸ਼ਰ ਜਿਹੜਾ ਉਹ ਫਾਲ ਕੀਤਾ। ਤੇ ਪਿਛਲੇ ਇੱਕ ਦੋ ਦਿਨਾਂ 'ਚ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਧੂੜ ਭਰੀਆਂ ਅ, ਹਵਾਵਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹਦੇ ਨਾਲ ਕਿ ਟੈਂਪਰੇਚਰਸ ਦੇ ਵਿੱਚ ਥੋੜੀ ਫਾਲ ਆਈ ਹੈ। ਸੋ ਕੱਲ ਸਾਡੇ ਕੋਲ ਟੈਂਪਰੇਚਰ ਜਿਹੜਾ ਉਹ ਇਕਤਾਲੀ ਡਿਗਰੀ ਰਿਕਾਰਡ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਜਿਹੜਾ ਅ, ਹੁਣ ਇਹਦਾ ਮਤਲਬ ਦੋ ਕੁ ਡਿਗਰੀ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਨਾਲੋਂ ਜ਼ਿਆਦਾ ਟੈਂਪਰੇਚਰ ਚੱਲ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਹੈ, ਉਹ ਵੀ ਦੋ ਡਿਗਰੀ ਹੀ ਨਾਰਮਲ ਨਾਲੋਂ ਜ਼ਿਆਦਾ ਚੱਲ ਰਿਹਾ। ਪਰ ਦੂਜੇ ਪਾਸੇ ਅ, ਕਾਫੀ ਦੇਰ ਤੋਂ ਖੁਸ਼ਕ ਹਵਾ ਚੱਲ ਰਹੀ ਸੀ, ਹਿਊਮਿਡਿਟੀ ਲੈਵਲ ਕਾਫੀ ਲੋ ਸੀਗਾ, ਬਟ ਹੁਣ ਵੀ ਹਿਊਮਿਡਿਟੀ ਲੈਵਲ ਦੇ ਵਿੱਚ ਵੀ ਥੋੜਾ ਜਿਹਾ ਵਾਧਾ ਹੋਇਆ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਉਹ ਅਪਰੋਚ ਕਰ ਰਿਹਾ ਨਾਰਥ ਵੈਸਟ ਪੰਜਾਬ ਨੂੰ, ਅਹ ਜਿਹਦੇ ਨਾਲ ਕਿ ਅ, ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਥੋੜਾ ਜਿਹਾ ਟੈਂਪਰੇਚਰ ਦੇ ਵਿੱਚ ਫਾਲ ਨਜ਼ਰ ਆਏਗੀ ਔਰ ਕੁਛ ਹਲਕੀ, ਆਪਾਂ ਕਹਿ ਸਕਦੇ ਹਾਂ, ਹਲਕੀ ਬਾਰਿਸ਼ ਜਾਂ ਥੋੜੇ ਛਿੱਟੇ ਪੈਣ ਦੀ ਸੰਭਾਵਨਾ ਹੈਗੀ ਹੈ ਔਰ ਧੂੜ ਭਰੀਆਂ ਹਵਾਵਾਂ ਜਿਵੇਂ ਚਾਲੀ ਤੋਂ ਪੰਜਾਹ ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਚੱਲ ਸਕਦੀਆਂ ਨੇ, ਜਿਹਦੇ ਨਾਲ ਕਿ ਆਪਾਂ ਨੂੰ ਗਰਮੀ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹੀਟ ਵੇਵ ਚੱਲ ਰਹੀ ਸੀ, ਉਹ ਤੋਂ ਸਾਨੂੰ ਕਾਫੀ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਹੈ। ਬਾਕੀ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ, ਉਹ ਵੀ ਕਾਫੀ ਅੱਛੀ ਚੱਲ ਰਹੀ ਹੈ। ਉਮੀਦ ਕਰਦੇ ਹੈਗੇ ਹਾਂ ਕਿ ਆਪਾਂ ਜੂਨ ਦੇ ਐਂਡ ਦੇ ਵਿੱਚ ਸਾਡੇ ਕੋਲ ਇੱਥੇ ਪ੍ਰੀ ਮੌਨਸੂਨ ਸ਼ਾਵਰਸ ਜਿਹੜੇ ਆ ਉਹ ਆਪਾਂ ਰਿਸੀਵ ਕਰ ਸਕਦੇ ਹਾਂ, ਕਿਉਂਕਿ ਜਿਹੜੀ ਪਿੱਛੋਂ ਮੌਨਸੂਨ ਦੀ ਪ੍ਰੋਗਰੈਸ ਹੈਗੀ ਆ, ਉਹ ਉਹ ਬੇ ਆਫ ਬੰਗਾਲ ਤੋਂ ਕਰਨਾਟਕਾ ਵੱਲ ਨੂੰ ਮੂਵ ਕਰ ਰਹੀ ਹੈ ਤੇ ਛੇਤੀ ਹੀ ਉਹਨਾਂ ਨੇ ਸੈਂਟਰਲ ਇੰਡੀਆ ਦੇ ਵਿੱਚ ਜਿਹੜੀ ਆਪਣੀ ਪਹੁੰਚ ਸਕਦੀ ਹੈ। ਤੋ ਆਪਾਂ ਉਮੀਦ ਕਰਦੇ ਹਾਂ ਕਿ ਜਿਹੜੀ ਐਂਡ ਆਫ ਜੂਨ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਜੇ ਹੁੰਦੀ ਹੈ, ਤਾਂ ਅਸੀਂ ਮਤਲਬ ਨਾਰਮਲੀ ਇਸ ਵਾਰੀ ਜਿਹੜੀ ਮੌਨਸੂਨ ਦਾ ਆਗਮਨ ਹੈ ਉਹ ਪੰਜਾਬ ਦੇ ਵਿੱਚ ਹੋ ਜਾਏਗਾ।
ਮੈਮ, ਲਗਭਗ ਕਿਹਾ ਜਾ ਸਕਦਾ ਕਿ ਦੋ ਤਿੰਨ ਦਿਨ ਲੋਕਾਂ ਨੂੰ ਰਾਹਤ ਮਿਲੇਗੀ?
ਅ, ਹਾਂਜੀ, ਜਿਵੇਂ ਟੈਂਪਰੇਚਰਸ ਦੇ ਵਿੱਚ ਕੱਲ ਵੀ ਜਿਵੇਂ ਆਪਾਂ ਦੇਖਿਆ ਕਿ ਸਾਡੇ ਕੋਲ ਇਕਤਾਲੀ ਡਿਗਰੀ ਟੈਂਪਰੇਚਰ ਰਿਕਾਰਡ ਹੋਇਆ, ਸੋ ਇੱਕਦਮ ਤਾਂ ਸਾਡੇ ਕੋਲ ਚਾਰ ਪੰਜ ਡਿਗਰੀ ਟੈਂਪਰੇਚਰ ਜਿਹੜਾ ਉਹ ਘਟਿਆ ਹੈ, ਜਿਹਦੇ ਨਾਲ ਕਿ ਗਰਮੀ ਤੋਂ ਸਾਨੂੰ ਕਾਫੀ ਰਾਹਤ ਲੱਗ ਰਹੀ ਹੈ। ਤੇ ਜਿਸ ਤਰ੍ਹਾਂ ਹੁਣ ਮੈਂ ਦੱਸਿਆ ਕਿ ਹਿਊਮਿਡਿਟੀ ਵੀ ਥੋੜੀ ਜਿਹੀ ਵਧੀ ਹੈ, ਜਿਹਦੇ ਨਾਲ ਕਿ ਲੱਗਦਾ ਕਿ ਹਵਾ ਦੇ ਵਿੱਚ ਮੋਇਸਚਰ ਹੈਗਾ ਹੈ, ਤਾਂ ਫਿਰ ਬਾਰਿਸ਼ ਦੀ ਸੰਭਾਵਨਾ ਹੈ। ਮਤਲਬ ਬਹੁਤ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਬਟ ਛਿੱਟੇ ਪੈ ਸਕਦੇ ਆ ਜਾਂ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ।
ਆਮ ਲੋਕਾਂ ਨੂੰ ਕੀ ਅਪੀਲ ਹੈ ਜੀ?
ਸੋ ਆਮ ਲੋਕਾਂ ਨੂੰ ਜਿਸ ਤਰ੍ਹਾਂ ਆਪਾਂ ਇੰਨਾ ਅ, ਜਿਸ ਤਰ੍ਹਾਂ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਗਰਮੀ ਤੋਂ ਛੁਟਕਾਰਾ ਹੈਗਾ, ਕਿ ਬਿਲਕੁਲ ਹੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਹੁਣ ਸਾਡਾ ਮਤਲਬ ਕਾਫੀ weather ਚੇਂਜ ਹੋ ਗਿਆ, ਬਟ ਆਪਣਾ ਜਿਹੜਾ ਧਿਆਨ ਉਹ ਪੂਰਾ ਰੱਖਣਾ ਚਾਹੀਦਾ। ਫਿਰ ਵੀ ਹੁਣ ਪ੍ਰੀਕਾਸ਼ਨਰੀ ਜਿਹੜਾ ਉਹੀ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਘਰ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰਨਾ ਚਾਹੀਦਾ। ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲੋ। ਬਾਕੀ ਜਿਸ ਤਰ੍ਹਾਂ ਹੁਣ ਧੂੜ ਭਰੀਆਂ ਹਵਾਵਾਂ, ਹਨੇਰੀਆਂ ਦੀ ਸੰਭਾਵਨਾ ਹੈਗੀ ਆ, ਉਹਨੂੰ ਵੀ ਮੱਦੇਨਜ਼ਰ ਰੱਖ ਕੇ ਹੀ ਆਪਣਾ ਜਿਵੇਂ ਆਵਾਜਾਈ ਦੇ ਵਿੱਚ ਅ, ਧਿਆਨ ਰੱਖਿਆ ਜਾਵੇ।